ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਜਹਾਜ਼ ਭਾਰਤ ਦੇ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਤੇ ਲੈਂਡ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਪਹੁੰਚਣੇ ਸ਼ੁਰੂ ਹੋਏ, ਜਿਨ੍ਹਾਂ ਦੇ ਵੱਖੋ ਵੱਖਰੇ ਵਿਅਕਤੀ ਹੈ ਜਿਹੜੇ ਉਹ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤੇ ਗਏ ਨੇ। ਜਦੋਂ ਤੋਂ ਟਰੰਪ ਦੀ ਨਵੀਂ ਸਰਕਾਰ ਅਮਰੀਕਾ ਦੇ ਵਿੱਚ ਬਣੀ ਹੈ ਤਾਂ ਉਸ ਤੋਂ ਬਾਅਦ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਸਖਤ ਕਾਰਵਾਈ ਕਰਦੇ ਹੋਏ ਟਰੰਪ ਦੇ ਵੱਲੋਂ ਆਪਣੇ ਦੇਸ਼ ਦੇ ਵਿੱਚੋਂ ਬਾਹਰ ਕੱਢਣ ਦਾ ਹੁਕਮ ਦੇ ਦਿੱਤਾ ਗਿਆ ਸੀ। ਉਸ ਦੇ ਤਹਿਤ ਬਹੁਤ ਸਾਰੇ ਦੇਸ਼ਾਂ ਦੇ ਲੋਕਾਂ ਨੂੰ ਪਹਿਲਾਂ ਹੀ ਅਮਰੀਕਾ ਦੇ ਵੱਲੋਂ ਵਾਪਸ ਭੇਜਿਆ ਜਾ ਚੁੱਕਿਆ ਤੇ ਅੱਜ ਭਾਰਤੀ ਇੱਕ ਸੌ ਚਾਰ ਉਹਨਾਂ ਵਿਅਕਤੀਆਂ ਨੂੰ ਵਾਪਸ ਭੇਜ ਦਿੱਤਾ ਗਿਆ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ। ਤਾਂ ਇਹ ਵੱਡੀ ਰਕਮ ਦੇ ਕੇ ਏਜੰਟਸ ਨੂੰ ਅਮਰੀਕਾ ਜਾਂਦੇ ਨੇ, ਡੌਂਕੀ ਲਾਉਂਦੇ ਨੇ, ਤਾਂ ਉਸ ਤੋਂ ਬਾਅਦ ਵੀ ਇਹਨਾਂ ਨੂੰ ਅਮਰੀਕਾ ਦੇ ਵਿੱਚ ਰਹਿਣਾ ਨਸੀਬ ਨਹੀਂ ਹੋਇਆ। ਭਾਵੇਂ ਕਿ ਲੱਖਾਂ ਰੁਪਏ ਖਰਚ ਕੇ ਇਹਨਾਂ ਦੇ ਵੱਲੋਂ ਅਮਰੀਕਾ ਦੀ ਧਰਤੀ ਤੇ ਪੈਰ ਰੱਖਿਆ ਜਾਂਦਾ ਹੈ, ਆਪਣੀ ਜਾਨ ਜ਼ੋਖਮ ਦੇ ਵਿੱਚ ਪਾ ਕੇ, ਖਤਰੇ ਦੇ ਵਿੱਚ ਪਾ ਕੇ ਅਮਰੀਕਾ ਪਹੁੰਚੇ ਸੀ, ਪਰ ਤਰੀਕਾ ਸੀ ਜਿਹੜਾ ਗੈਰ ਕਾਨੂੰਨੀ ਸੀ, ਜੋ ਸਿੱਧੇ ਤੌਰ ਦੇ ਉੱਤੇ ਕਾਨੂੰਨ ਦੀ ਉਲੰਘਣਾ ਅਮਰੀਕਾ ਦੇ ਵਿੱਚ ਮੰਨੀ ਜਾਂਦੀ ਹੈ। ਤਾਂ ਉਸ ਦੇ ਤਹਿਤ ਅਮਰੀਕਾ ਪਹੁੰਚਣ ਵਾਲੇ ਇਹਨਾਂ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ। ਇੱਕ ਸੌ ਚਾਰ ਲੋਕਾਂ ਦੀ ਫਲਾਈਟ ਆ ਜਿਹੜੀ ਭਾਰਤ ਦੇ ਵਿੱਚ ਪਹੁੰਚੀ। ਇਹ ਕੰਮ ਅਮਰੀਕਾ ਦੀ ਆਰਮੀ ਦੇ ਵੱਲੋਂ ਕੀਤਾ ਗਿਆ, ਵਾਪਸ ਲੈ ਕੇ ਆਂਦਾ ਗਿਆ ਭਾਰਤ ਦੇ ਵਿੱਚ ਇਹਨਾਂ ਭਾਰਤੀਆਂ ਨੂੰ ਜਿਹੜੇ ਉੱਥੇ ਫੜੇ ਗਏ ਸੀ, ਜਿਨ੍ਹਾਂ ਦੇ ਜਾਂ ਤਾਂ ਵੀਜ਼ੇ ਐਕਸਪਾਇਰ ਹੋ ਚੁੱਕੇ ਸੀ ਜਾਂ ਫਿਰ ਬਿਨਾਂ ਕਾਗਜ਼ਾਤ ਤੋਂ ਜਿਹੜੇ ਅਮਰੀਕਾ ਦੀ ਸਰਹੱਦ ਵਿੱਚ ਦਾਖਲ ਹੋਏ ਸੀ। ਗੁਜਰਾਤ ਦੇ ਤੇਤੀ, punjab ਦੇ ਤੀਹ, ਯੂਪੀ ਦੇ ਤਿੰਨ, ਹਰਿਆਣਾ ਦੇ ਤੇਤੀ, ਚੰਡੀਗੜ੍ਹ ਦੇ ਦੋ, ਮਹਾਰਾਸ਼ਟਰ ਦੇ ਤਿੰਨ ਨਾਗਰਿਕ ਇਸ ਦੇ ਵਿੱਚ ਸ਼ਾਮਲ ਨੇ। ਡਿਪੋਰਟ ਕੀਤੇ ਭਾਰਤੀਆਂ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬਾਰਾਂ ਬੱਚੇ ਤੇ ਲਗਭਗ ਚੌਵੀ ਔਰਤਾਂ ਸ਼ਾਮਲ ਨੇ। ਜੇ punjab ਦੀ ਗੱਲ ਕਰੀਏ ਤਾਂ punjab ਦੇ ਵਿੱਚ ਇਹ ਕਪੂਰਥਲਾ ਦੇ ਛੇ ਵਿਅਕਤੀ ਨੇ, ਅੰਮ੍ਰਿਤਸਰ ਦੇ ਪੰਜ, ਜਲੰਧਰ ਤੇ ਪਟਿਆਲਾ ਦੇ ਚਾਰ ਚਾਰ, ਹੁਸ਼ਿਆਰਪੁਰ ਦੇ ਦੋ, ਲੁਧਿਆਣਾ ਦੇ ਦੋ, ਸ਼ਹੀਦ ਭਗਤ ਸਿੰਘ ਨਗਰ ਦੇ ਦੋ, ਗੁਰਦਾਸਪੁਰ ਦਾ ਇੱਕ, ਤਰਨਤਾਰਨ ਤੋਂ ਇੱਕ, ਸੰਗਰੂਰ ਤੋਂ ਇੱਕ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਇੱਕ, ਫਤਿਹਗੜ੍ਹ ਸਾਹਿਬ ਤੋਂ ਇੱਕ ਵਿਅਕਤੀ ਸ਼ਾਮਲ ਹੈ। ਤਾਂ ਇਹ ਕੁੱਲ ਤੀਹ ਪੰਜਾਬੀ ਇਸ ਫਲਾਈਟ ਦੇ ਵਿੱਚ ਭਾਰਤ ਪਹੁੰਚੇ ਨੇ, punjab ਪਹੁੰਚੇ ਨੇ। ਤੇ ਇਹਨਾਂ ਦੇ ਵਿੱਚ ਜਿਹੜੇ ਨਾਮ ਨੇ ਸੁਖਦੀਪ ਸਿੰਘ, ਜਸਵਿੰਦਰ ਸਿੰਘ, ਰਮਨਦੀਪ ਸਿੰਘ, ਵਿਕਰਮਜੀਤ, ਅਰਸ਼ਦੀਪ ਸਿੰਘ, ਦਲੇਰ ਸਿੰਘ, ਮਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਹਰਵਿੰਦਰ ਸਿੰਘ, ਰਾਜ ਸਿੰਘ, ਮਨਦੀਪ ਸਿੰਘ, ਅਮਨ, ਅਜੈਦੀਪ, ਪ੍ਰਦੀਪ ਸਿੰਘ, ਅੰਮ੍ਰਿਤ ਸਿੰਘ, ਸੁਖਪਾਲ ਸਿੰਘ, ਹਰਪ੍ਰੀਤ ਸਿੰਘ, ਦਵਿੰਦਰਜੀਤ ਸਿੰਘ, ਇੰਦਰਜੀਤ ਸਿੰਘ, ਪਲਵੀਰ ਸਿੰਘ, ਨਵਜੋਤ ਸ਼ਰਮਾ, ਸੁਖਜੀਤ ਕੌਰ, ਜਸਪਾਲ ਸਿੰਘ, ਹਰਬਾਜ ਸਿੰਘ, ਗੁਰਨੂਰ ਸਿੰਘ, ਮੁਸਕਾਨ, ਪ੍ਰਭਜੋਤ ਸਿੰਘ, ਲਵਪ੍ਰੀਤ ਕੌਰ, ਆਕਾਸ਼ਦੀਪ ਸਿੰਘ ਤੇ ਸਵੀਨ। ਤਾਂ ਇਹ ਕੁੱਲ ਤੀਹ ਪੰਜਾਬੀ ਨੇ ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਹੈ। ਤਾਂ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ। ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ, ਅਮਰੀਕਾ ਦੇ ਵਿੱਚ ਟਰੰਪ ਦੀ ਸਰਕਾਰ ਬਣਨ ਤੋਂ ਬਾਅਦ ਇਹ ਸਖਤੀ ਹੁਣ ਟਰੰਪ ਸਰਕਾਰ ਵੱਲੋਂ ਵਰਤੀ ਜਾ ਰਹੀ ਹੈ। ਜੋ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਵਾਸੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। punjab ਦੇ ਡੀਜੀਪੀ ਗੌਰਵ ਯਾਦਵ ਨੇ ਵੀ ਦੱਸਿਆ ਕਿ ਅਸੀਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਰਿਸੀਵ ਕਰਨ ਦੇ ਲਈ ਉੱਥੇ ਸ਼ਾਮਲ ਹਾਂ, ਉੱਥੇ ਮੌਜੂਦ ਹਾਂ। ਤਾਂ punjab ਸਰਕਾਰ ਪੂਰੇ ਉਹਨਾਂ ਦੇ ਸਵਾਗਤ ਦੇ ਲਈ ਤਤਪਰ ਹੈ, punjab ਦੇ ਮੰਤਰੀ ਹੋਣ ਜਾਂ ਫਿਰ punjab ਦੀ ਪੁਲਿਸ ਹੋਵੇ। ਤਾਂ ਜਿਹੜੇ ਪੰਜਾਬੀ ਇੰਨਾ ਪੈਸਾ ਖਰਚ ਕੇ ਜਾਂ ਭਾਰਤੀ ਇੰਨਾ ਪੈਸਾ ਖਰਚ ਕੇ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਦੇ ਵਾਪਸ ਆਉਣ ਤੇ punjab ਸਰਕਾਰ ਦੇ ਵੱਲੋਂ ਵੀ ਉਹਨਾਂ ਨੂੰ ਹਰ ਸਹੂਲਤ ਦੇਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਰਿਸੀਵ ਕਰਾਂਗੇ, ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਜਾਂ ਫਿਰ ਕੋਈ ਵੀ ਉਸ ਤਰ੍ਹਾਂ ਦਾ ਮਸਲਾ ਜਿਹੜਾ ਉਹ ਨਹੀਂ ਉਲਝਣ ਦੇ ਵਿੱਚ ਪਾਇਆ ਜਾਵੇਗਾ। ਤਾਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ punjab ਦੇ ਮੰਤਰੀ ਕੁਲਦੀਪ ਧਾਲੀਵਾਲ ਅਤੇ punjab ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਬਿਆਨ ਦਿੱਤੇ ਗਏ ਨੇ। punjab ਸਰਕਾਰ ਵੀ ਇਸ ਮਾਮਲੇ ਦੇ ਉੱਤੇ ਬੜੀ ਪੈਨੀ ਨਜ਼ਰ ਰੱਖ ਰਹੀ ਹੈ, ਕਿਉਂਕਿ ਮਾਮਲਾ ਪੰਜਾਬੀਆਂ ਦਾ ਹੈ, ਮਾਮਲਾ ਭਾਰਤੀਆਂ ਦਾ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਰਿਸੀਵ ਕਰਨ ਦੇ ਲਈ punjab ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ। ਵੱਡੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਸੀ, ਕਿਉਂਕਿ ਅਮਰੀਕਾ ਦੀ ਫੌਜ ਦਾ ਜਹਾਜ਼ ਇਹਨਾਂ ਸਾਰੇ ਭਾਰਤੀਆਂ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਾਰਨ ਦੇ ਲਈ ਡਿਪੋਰਟ ਕਰਕੇ ਲੈ ਕੇ ਆਇਆ ਸੀ।